ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੇ ਧਰਮ ਦੇ ਵਾਸਤੇ, ਸੱਚ ਦੇ ਵਾਸਤੇ, ਖਾਲਸੇ ਪੰਥ ਦੀ ਆਨ ਸ਼ਾਨ ਨੂੰ ਉੱਚਾ ਰੱਖਣ ਵਾਸਤੇ ਬੜੀਆਂ ਤਕਲੀਫਾਂ ਝੱਲਦੇ ਹੋਏ ਸ਼ਹੀਦੀਆਂ ਪਾਈਆਂ। ਅੱਜ ਉਹਨਾਂ ਦੋਨੇ ਬਾਬਿਆਂ ਦਾ ਅਤੇ ਮਾਤਾ ਗੁਜਰ ਕੌਰ ਦਾ ਸ਼ਹੀਦੀ ਦਿਹਾੜਾ ਭਾਈ, ਤੇਰਾਂ ਪੋਹ ਤੇਰਾਂ ਪੋਹ ਸਤਾਈ ਦਸੰਬਰ। ਤੇ ਅੱਜ ਦੇ ਦਿਨ ਆਪਾਂ ਨੂੰ ਇਹਦੇ ਤੇ ਵਿਚਾਰ ਕਰਨੀ ਚਾਹੀਦੀ ਹੈ ਭਾਈ ਕਿ ਆਪਾਂ ਸਿੱਖੀ ਨਾਲ ਜੁੜੀਏ, ਗੁਰੂ ਨਾਲ ਜੁੜੀਏ, ਨਾ ਕਿ ਆਪਾਂ ਲੋਭ ਲਾਲਚ ਜਾਂ ਕਿ ਮਨ ਮਤ ਮਗਰ ਜਾਈਏ। ਮਤ ਮਤ ਮਨ ਮਤ ਕਰਨੀ, ਆਪਦੇ ਮਨ ਦੇ ਮੁਤਾਬਕ ਹੀ ਚੱਲੀ ਜਾਣਾ ਵੀ ਆ ਨਹੀਂ ਜੀ ਆਹ ਠੀਕ ਹੈ, ਉਹ ਨਹੀਂ ਠੀਕ, ਉਹ ਠੀਕ ਹੈ, ਆਹ ਠੀਕ ਹੈ। ਜਿਵੇਂ ਸਾਨੂੰ ਆਪ ਨੂੰ ਠੀਕ ਲੱਗਦਾ ਭਾਈ, ਅਸੀਂ ਉਵੇਂ ਹੀ ਕਰੀ ਜਾਂਦੇ ਹਾਂ। ਤੇ ਜੋ ਗੁਰੂ ਦਾ ਸਾਨੂੰ ਦਿੱਤਾ ਹੋਇਆ ਸੰਦੇਸ਼ ਹੈ, ਗੁਰੂ ਦਾ ਦਿੱਤਾ ਹੋਇਆ ਸਾਨੂੰ ਹੁਕਮ ਹੈ, ਉਹ ਤੋਂ ਅਸੀਂ ਭੱਜ ਜਾਂਦੇ ਹਾਂ। ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਨੰਦੇੜ ਦੀ ਧਰਤੀ ਤੇ ਅਖੀਰਲੇ ਸਮੇਂ 'ਚ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਈ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੀ ਸਿੱਖ ਦਾ ਜੀਵਨ ਹੈ। ਜਿਹੜਾ ਹੋਰ ਗੁਰੂ ਘਰ ਚ ਆ ਕੇ ਮਨਮੱਤਾ ਕਰਨੀ ਹੈ, ਕਿਤੇ ਦੀਵਾ ਲਾਤਾ, ਕਿਤੇ ਕੁਛ ਕਰਤਾ, ਕਿਤੇ ਕੁਛ ਕਰਤਾ, ਇਹ ਗੱਲ ਗਲਤ ਗੱਲ ਹੈ ਭਾਈ। ਚਲੋ ਅਗਲੀ ਗੱਲ ਭਾਈ, ਜਿਹੜੇ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਛੋਟੀ ਉਮਰ 'ਚ, ਬੜੇ ਬਚਪਨ ਦੇ ਵਿੱਚ ਹੀ ਧਰਮ ਵਾਸਤੇ ਸ਼ਹੀਦ ਹੋਏ, ਹੱਕ ਸੱਚ ਵਾਸਤੇ ਸ਼ਹੀਦ ਹੋਏ, ਆਪਣੀ ਜ਼ਿੰਦਗੀ ਜਿਹੜੀ ਆ ਉਹ ਧਰਮ ਤੋਂ ਵਾਰ ਗਏ। ਪਰ ਅੱਜ ਜਿਹੜਾ ਸਾਡਾ ਪੰਜਾਬ ਦਾ ਨੌਜਵਾਨ ਹੈ, ਪੰਜਾਬ ਦਾ ਨੌਜਵਾਨ ਹੈ ਜਿਹੜਾ ਸਾਡੇ ਦਾ, ਉਹ ਆਪਣੀ ਜ਼ਿੰਦਗੀ ਭਾਈ ਨਸ਼ਿਆਂ ਤੋਂ ਵਾਰੀ ਜਾਂਦਾ ਹੈ। ਗੱਲ ਬਿਲਕੁਲ ਉਲਟ ਹੋ ਗਈ। ਕਿੱਥੇ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਨੇ ਆਪਣੀ ਜ਼ਿੰਦਗੀ ਧਰਮ ਤੋਂ ਵਾਰੀ, ਕਿ ਅੱਜ ਦੇ ਨੌਜਵਾਨ ਜਿਹੜੇ ਭਾਈ ਟੀਕੇ ਟੂਕੇ ਲਾਉਂਦੇ ਨੇ, ਉਹ ਆਪਣੀ ਜ਼ਿੰਦਗੀ ਨਸ਼ਿਆਂ ਤੋਂ ਵਾਰੀ ਜਾਂਦੇ ਨੇ। ਦੇਖੋ ਕਿੱਡੀ ਗਲਤ ਗੱਲ ਹੋ ਗਈ ਹੈ ਨਾ ਪੰਜਾਬ ਦੇ ਵਿੱਚ। ਤੇ ਪਹਿਲਾਂ ਸਾਡੇ ਵਰਗੇ ਬਜ਼ੁਰਗਾਂ ਨੂੰ, ਜਿਹੜੇ ਵੱਡੀ ਉਮਰ ਦੇ ਨੇ, ਉਹਨਾਂ ਨੂੰ ਸੋਚਣਾ, ਸਮਝਣਾ ਤੇ ਵਿਚਾਰਨਾ ਚਾਹੀਦਾ ਹੈ। ਜੇ ਕਿਸੇ ਵੱਡੀ ਉਮਰ ਵਾਲੇ ਬਜ਼ੁਰਗ ਨਸ਼ੇ ਕਰਨੋਂ ਹਟਣਗੇ ਤਾਂ ਹੀ ਭਾਈ ਜਵਾਕਾਂ ਨੂੰ ਕਹਿਣ ਯੋਗ ਹੋਣਗੇ, ਤਾਂ ਹੀ ਜਵਾਕ ਨਸ਼ੇ ਕਰਨੋਂ ਹਟਣਗੇ। ਨਹੀਂ ਤਾਂ ਜਵਾਕਾਂ ਨੇ ਆਪਦੇ ਵੱਡਿਆਂ ਨੂੰ ਦੇਖ ਕੇ ਚੱਲੀ ਜਾਣਾ ਹੈ ਵੀ ਉਹ ਕਰਦਾ ਤਾਂ ਮੈਂ ਵੀ ਕਰੂੰਗਾ, ਵੀ ਸਾਡਾ ਬਾਪੂ, ਸਾਡਾ ਬਾਬਾ ਵੀ ਨਹੀਂ ਹਟਦਾ ਇਹ ਤਾਂ।
ਜਵਾਕਾਂ ਨੂੰ ਕੀ ਕਹਾਂਗੇ ਜਦੋਂ ਬਾਬਾ ਦਾਦਾ ਜਿਹੜਾ ਬਾਬਾ ਦਾਦਾ ਬੈਠਾ ਹੈ ਘਰ 'ਚ, ਉਹੀ ਕਹਿੰਦਾ ਹੱਥ ਨੇ ਵੀ ਲਿਆਓ ਭਾਈ ਮੈਨੂੰ ਦਿਓ ਨਸ਼ਾ ਪੱਤਾ, ਫਿਰ ਬੱਚਿਆਂ ਨੂੰ ਕੀ ਕਹਾਂਗੇ? ਭਾਈ ਸਾਰਿਆਂ ਨੂੰ ਸਾਨੂੰ ਪੰਜਾਬ ਦੇ ਵਿੱਚ ਕੋਈ ਵੀ ਧਰਮ ਦਾ ਬੰਦਾ ਹੈ, ਅੱਜ ਦੀ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਦੀ ਕੁਰਬਾਨੀ ਨੂੰ ਦੇਖ ਕੇ ਸਮਝਣਾ ਚਾਹੀਦਾ ਹੈ ਕਿ ਅਸੀਂ ਕਿਸ ਧਰਤੀ ਤੇ ਰਹਿ ਰਹੇ ਹਾਂ, ਅਸੀਂ ਕਿੰਨਾ ਯੋਧਿਆਂ ਦੀ ਧਰਤੀ ਤੇ ਰਹਿ ਰਹੇ ਹਾਂ, ਜਿਨ੍ਹਾਂ ਨੇ ਨੌਂ ਤੇ ਸੱਤ ਸਾਲ ਦੀ ਉਮਰ ਦੇ ਵਿੱਚ ਵੀ ਈਨ ਨਹੀਂ ਮੰਨੀ ਆਪਾ ਵਾਰਤਾ। ਪਰ ਦੁੱਖ ਦੀ ਗੱਲ ਇਹੀ ਹੈ ਵੀ ਅੱਜ ਸਾਡੇ ਪੰਜਾਬ ਦੇ ਨੌਜਵਾਨ ਨਸ਼ੇ ਤੋਂ ਆਪਾ ਵਾਰੀ ਜਾਂਦੇ ਨੇ। ਭਾਈ ਗੁਰੂ ਦੇ ਲੜ ਲੱਗੀਏ, ਜਦੋਂ ਗੁਰੂ ਦੇ ਲੜ ਲੱਗੇ ਕੋਈ ਵੀ ਕਿੱਡਾ ਵੀ ਨਸ਼ੇੜੀ ਹੋਵੇ, ਉਹ ਨਸ਼ੇ ਨੁਸ਼ੇ ਆਪ ਹੀ ਛੱਡ ਜਾਣਗੇ। ਗੁਰੂ ਦੇ ਲੜ ਲੱਗਿਆਂ ਨੂੰ ਤਾਂ ਜਮਦੂਤ ਨਹੀਂ ਕੁਛ ਕਹਿੰਦੇ, ਉਹ ਵੀ ਛੱਡ ਜਾਂਦੇ ਨੇ। ਤੇ ਹੁਣ ਜੇ ਭਾਈ ਅੰਮ੍ਰਿਤਪਾਲ ਸਿੰਘ ਨਸ਼ੇ ਛਡਾਉਂਦਾ ਸੀ, ਉਹਨੂੰ ਚੱਕ ਕੇ ਸਰਕਾਰ ਨੇ ਜੇਲ੍ਹ ਦੇ ਵਿੱਚ ਬੰਦ ਕਰਤਾ। ਤੇ ਜਿਹੜੀ ਸਰਕਾਰ ਬੜੇ ਬੜੇ ਨਾਅਰੇ ਮਾਰ ਕੇ ਆਈ ਸੀ, ਨਸ਼ੇ ਬੰਦ ਕਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਉਹ ਸਾਰੇ ਗੱਪ ਦੇ ਗੱਪ ਹੀ ਰਹੇ ਭਾਈ। ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਚੰਗੇ ਗੁਰਸਿੱਖ ਬੰਦੇ ਦੀ ਸਪੋਰਟ ਕਰੀਏ, ਜਿਹੜਾ ਕਿ ਪੰਜਾਬ ਦੇ ਬੱਚਿਆਂ ਨੂੰ ਇਹ ਦਲਦਲ ਦੇ ਵਿੱਚੋਂ, ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢ ਸਕੇ। ਤੇ ਅੱਜ ਦੀ ਸ਼ਹੀਦੀ ਦਿਹਾੜੇ ਤੋਂ ਭਾਈ ਸੇਧ ਲਈਏ, ਨਸ਼ੇ ਤਿਆਗੀਏ, ਗੁਰੂ ਦੇ ਸਿੱਖ ਬਣੀਏ, ਬਾਣੀ ਬਾਣੇ ਨਾਲ ਜੁੜੀਏ ਅਤੇ ਪੰਜਾਬ ਤੇ ਸਾਡੀ ਕੌਮ ਜਿਹੜੀ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੋਵੇ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।